ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਅਤੇ ਇੱਥੇ ਦਿਨ ਹੈਗਾ ਵਾ ਜੀ ਬੁੱਧਵਾਰ ਦਾ ਅਤੇ ਟਾਈਮ ਹੈਗਾ ਸਵੇਰੇ ਸਵੇਰ ਦਾ। ਬੱਚੇ ਮੇਰੇ ਤਿਆਰ ਕਰਤੇ ਆ ਆਪਾਂ ਅਤੇ ਬੱਚਿਆਂ ਨੇ ਜਾਣਾ ਵਾ ਸਕੂਲ, ਅਤੇ ਬਸ ਮੈਂ ਤਿਆਰ ਤਿਉਰ ਕਰਕੇ ਅਤੇ ਫਿਰ ਰੋਟੀ ਡਈ ਹਾਂ ਬਣਾਉਣ, ਫਿਰ ਟਿਫਨ ਬਣਾਉਣ ਡਈ ਹਾਂ। ਅਤੇ ਇੱਥੇ ਮਨਮੀਤ ਕੈਲੰਡਰ ਤੋਂ ਵੇਖ ਕੇ ਅਤੇ ਆਈ ਸੀਗੀ ਅਤੇ ਕਹਿੰਦੀ, ਮੰਮਾ ਕੱਲ੍ਹ ਚਿਲਡਰਨ ਡੇ ਆ ਕਿ ਛੁੱਟੀ ਆ? ਕਿ ਮੈਂ ਕਿਹਾ ਨਹੀਂ, ਉਹਦੀ ਨਹੀਂ ਛੁੱਟੀ ਵੀ, ਕੱਲ੍ਹ ਨਹੀਂ ਛੁੱਟੀ ਹੈਗੀ, ਕਿ ਤੁਹਾਨੂੰ ਛੁੱਟੀ 15 ਦੀ ਆਉਣ ਡਈ ਹੈ, ਕਿਉਂਕਿ ਮੈਸੇਜ ਆ ਗਿਆ ਕਿ 14 ਦੀ ਨਹੀਂ ਛੁੱਟੀ ਹੈ ਨਾ, ਅਤੇ 15 ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਵਾ ਹੈ ਨਾ, ਗੁਰਪੁਰਬ ਆ, ਉਹਦੀ ਛੁੱਟੀ ਆ। ਅਤੇ ਉਹ ਮਨਮੀਤ ਮੈਨੂੰ ਕੈਲੰਡਰ ਲੈ ਕੇ ਆਈ, ਕਹਿਣ ਡਈ ਮੰਮਾ ਵੀ ਲਿਖਿਆ ਇਹਦੇ 'ਤੇ, ਅਤੇ ਉਹ ਡਈ ਸੀਗੀ ਵੇਖਣ। ਅਤੇ ਇੱਥੇ ਕੈਲੰਡਰ ਨਹੀਂ ਦੇਣ ਡਿਆ ਅੰਮੀ ਮੀਤ ਨੂੰ, ਅਤੇ ਇੱਕ ਦੂਜੇ ਨਾਲ ਖਿਜਣ ਖਿਜਾਉਣ ਡਏ ਸੀ ਦੋਵੇਂ ਜਾਣੇ। ਅਤੇ ਮੈਂ ਲੱਗੀ ਹਾਂ ਰੋਟੀ ਰੂਟੀ ਬਣਾਉਣ ਇਹਨਾਂ ਦੀ ਮੇਥੀ ਵਾਲੀ ਪਰੌਂਠੀ, ਨਾਲ ਪਾਤਾ ਉਹ ਡੱਬੀਆਂ 'ਚ ਦਹੀਂ, ਅਤੇ ਬਸ ਇਹਨਾਂ ਦੀਆਂ ਰੋਟੀ ਲੱਥਦੀ ਪਈ ਹੈ। ਅਤੇ ਰੋਟੀ ਲਾ ਕੇ ਉਸ ਤੋਂ ਬਾਅਦ ਮੈਂ ਮਤਲਬ ਲਪੇਟ ਕੇ ਅਤੇ ਬੱਚੇ ਤੋਰ ਕੇ ਅਤੇ ਬਾਕੀ ਚਾਹ ਚੂਹ ਆਪਾਂ ਠਹਿਰ ਕੇ ਜਿਹੜੀ ਪੀਂਦੇ ਹੁੰਦੇ ਹਾਂ ਆਪਾਂ। ਪੌਣਿਆਂ ਦੇ ਵਿੱਚ ਮੈਂ ਰੋਟੀ ਪਾਉਣੀ ਬੱਚਿਆਂ ਦੀ, ਕਿਉਂਕਿ ਪਹਿਲਾਂ ਮੈਂ ਸਿਲਵਰ ਉਹ ਪੇਪਰ ਜਿਹਾ ਲੈ ਕੇ ਆਉਂਦੀ ਸੀ, ਅਤੇ ਹੁਣ ਸਕੂਲ ਵਾਲਿਆਂ ਨੇ ਕਿਹਾ ਵਾ ਕਿ ਪੇਪਰ 'ਚ ਨਹੀਂ ਰੋਟੀ ਵਲੇਟਣੀ, ਕਿ ਪੌਣੇ ਦੇ ਵਿੱਚ ਪਾਉਣਾ ਉਹ ਵੀ ਵਧੀਆ ਵਾ। ਅਤੇ ਬਸ ਇੱਥੇ ਮੈਂ ਦੋ ਪਰੌਂਠੀਆਂ ਪਾ ਦਿੱਤੀਆਂ ਮਨਮੀਤ ਦੀਆਂ ਅਤੇ ਇੱਕ ਪਾਈ ਗੁਰਫਤਿਹ ਦੀ ਰੋਟੀ। ਅਤੇ ਬਸ ਇੱਥੇ ਰੋਟੀ ਰੂਟੀ ਲਾ ਕੇ ਉਸ ਤੋਂ ਬਾਅਦ ਆਪਾਂ ਬੱਚੇ ਤੋਰ ਕੇ ਅਤੇ ਚਾਹ ਪਾਣੀ ਪੀਵਾਂਗੇ, ਅਤੇ ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਨਾ ਫਿਰ ਦੇਖਦੇ ਹਾਂ ਕਿਹੜਾ ਕੰਮ ਕਰਦੇ ਹਾਂ। ਲਓ ਜੀ, ਬੱਚੇ ਤੋਰ ਕੇ ਆਪਾਂ ਚਾਹ ਪਾਣੀ ਪੀ ਕੇ ਅਤੇ ਉਸ ਤੋਂ ਬਾਅਦ ਮੈਂ ਆ ਗਈ ਹਾਂ ਛੱਤ 'ਤੇ ਉੱਪਰ। ਛੱਤ 'ਤੇ ਨਾ ਦੀਵਾਲੀ ਤੋਂ ਨਾ ਤਾਂ ਪਹਿਲਾਂ ਹੀ ਹੁੰਜਿਆ ਗਿਆ, ਕਿਉਂਕਿ ਪਹਿਲਾਂ ਵੀ ਟਾਈਮ ਟੂਮ ਨਹੀਂ ਲੱਗਾ, ਆਪਣੇ ਸਫਾਈਆਂ ਨਹੀਂ ਹੋਈਆਂ ਵੀ। ਅਤੇ ਉਸ ਤੋਂ ਬਾਅਦ ਆਪਾਂ ਕਿ ਦੀਵਾਲੀ ਆ ਗਈ, ਹੁਣ ਦੀਵਾਲੀ ਲੰਘੀ ਨੂੰ ਵੀ ਕਿੰਨੇ ਦਿਨ ਹੋ ਗਏ, ਅੱਜ ਬੁੱਧਵਾਰ 13 ਤਰੀਕ ਨੂੰ, ਮਤਲਬ 13-14 ਦਿਨਾਂ ਬਾਅਦ ਮੈਂ ਡਈ ਹਾਂ ਉੱਤੋਂ ਸਫਾਈ ਕਰਨ ਛੱਤ ਦੀ। ਇੰਨਾ ਜ਼ਿਆਦਾ ਉਹ ਵੀ ਨਾ ਬੱਦਲ ਬੜਾ ਹੁੰਦਾ ਫਿਰਦੇ, ਮੈਨੂੰ ਇਹ ਹੈਗਾ ਕਿ ਜੇ ਮੀਂਹ ਆ ਗਿਆ ਅਤੇ ਫਿਰ ਖਲਾਰਾ ਬੜਾ ਪੈਣਾ ਵਾ, ਮਤਲਬ ਕਿ ਪਾਈਪ ਦੇ ਵਿੱਚ ਜਿਸ ਤਰ੍ਹਾਂ ਨਾਰਾਂ ਦੇ ਪਟਾਕੇ ਉਹ ਚਲਾਏ, ਪਟਾਕੇ ਪਟੂਕੇ ਉਹਨਾਂ ਦੇ, ਕੋਈ ਚੀਜ਼ ਹੈ ਨਾ ਕਿ ਪਾਈਪ 'ਚ ਫਸ ਗਈ ਅਤੇ ਫਿਰ ਬੜਾ ਔਖਾ ਹੋਣਾ ਵਾ। ਅਤੇ ਇੱਧਰ ਨਾ ਮੈਂ ਮਨਮੀਤ ਦੀ ਸੋਕਸ ਲੱਭਦੀ ਪਈ, ਸੋਕਸ ਨਹੀਂ ਲੱਭਣ ਡਈ ਉਹਦੀ ਕਿੰਨੇ ਦਿਨਾਂ ਦੀ। ਅਤੇ ਮੈਨੂੰ ਇਹ ਮੈਂ ਛੱਤ 'ਤੇ ਕੱਪੜੇ ਪਾਏ, ਸ਼ਾਇਦ ਇੱਧਰ ਪਿਛਲੇ ਉਸ ਤਰ੍ਹਾਂ ਆਪਣੇ ਘਰੇ ਹੀ ਆ, ਗਲੀ ਆ ਪਿੱਛੇ, ਅਤੇ ਮੈਂ ਵੇਖਣ ਡਈ ਕਿਹਾ ਕਿ ਸ਼ਾਇਦ ਇੱਧਰ ਨਾ ਡਿੱਗੀ ਹੋਵੇ, ਅਤੇ ਪਰ ਉੱਧਰ ਹੈ ਨਹੀਂ ਸੀਗੀ। ਅਤੇ ਬਾਕੀ ਸਾਡੇ ਕੋਠੇ 'ਤੇ ਅਜੇ ਟਾਈਲ ਵਗੈਰਾ ਨਹੀਂ ਲੱਗੀ ਵੀ, ਅਤੇ ਖਲਾਰਾ ਖਲੂਰਾ ਇਸ ਤਰ੍ਹਾਂ ਹੀ ਪਿਆ ਵਾ, ਸਾਡੇ ਕੋਠੇ 'ਤੇ ਬਹੁਤ ਖਲਾਰਾ ਵਾ। ਅਤੇ ਕੁਝ ਬੱਚਿਆਂ ਨੇ ਪਟਾਕੇ ਪਟੂਕੇ ਚਲਾਏ, ਬੜਾ ਖਲਾਰਾ ਇਹਨਾਂ ਨੇ ਪਾਇਆ ਸੀਗਾ। ਮੈਨੂੰ ਇਹ ਸੀਗਾ ਕਿ ਛੱਤ ਦੀ ਚੱਲ ਸਫਾਈ ਸਫੂਈ ਹੋ ਗਈ, ਜਿਸ ਤਰ੍ਹਾਂ ਨਾਰ ਨੂਰ ਚੱਲੇ ਆ, ਚਰਖੜੀਆਂ ਚੱਲੀਆਂ ਵਾ, ਅਤੇ ਜੇ ਕੁਝ ਵੀ ਮੀਂਹ ਦੇ ਕਰਕੇ ਪਰਨਾਲੇ 'ਚ ਫਸ ਗਿਆ ਤਾਂ ਫਿਰ ਔਖਾ ਹੋਊਗਾ, ਦਿੱਕਤ ਆਊਗੀ ਹੈ ਨਾ, ਪਰਨਾਲੇ 'ਚੋਂ ਪਾਣੀ ਪੂਣੀ ਨਿਕਲਣ 'ਚ, ਅਤੇ ਮੁੜ ਕੇ ਐਵੇਂ ਔਖਾ ਲੱਗਦਾ ਵਾ ਹੈ ਨਾ।
ਚੀਜ਼ ਦੀ ਤੋੜ ਭੰਨ ਕਰਨੀ। ਤੇ ਮੈਨੂੰ ਇਹ ਗਿਆ ਕਿ ਮੈਂ ਪਹਿਲਾਂ ਛੱਤ ਦੀ ਸਫਾਈ ਚੰਗੀ ਤਰ੍ਹਾਂ ਕਰਾਂ। ਤੇ ਬੋਕਰ ਆਪਾਂ ਲੈ ਲਈ ਸੀਗੀ ਵੱਡੀ ਇੱਕ ਨਾ, ਕਿੰਨੇ ਦਿਨ ਹੋ ਗਏ ਧੁੱਪ ਤਾਂ ਬਿਲਕੁਲ ਨਹੀਂ ਲੱਗਣ ਡਈ, ਧੁੰਦ ਹੀ ਧੁੰਦ ਪਈ ਆ, ਬਹੁਤ ਧੁੰਦ ਵਾ ਤੇ ਖਲਾਰਾ ਇੰਨਾ ਜ਼ਿਆਦਾ ਨਾ ਬੱਚਿਆਂ ਨੇ ਪਾਇਆ ਪਟਾਕਿਆਂ ਪਟੂਕਿਆਂ ਦਾ। ਬਸ ਇਸ ਤਰ੍ਹਾਂ ਹੀ ਟਾਈਮ ਟੂਮ ਹੀ ਨਹੀਂ ਲੱਗਾ ਕੁਝ, ਤੇ ਕੁਝ ਮੇਰਾ ਮਤਲਬ ਉੱਪਰ ਹੀ ਨਹੀਂ ਚੜ੍ਹੀ, ਮੈਂ ਠੀਕ ਨਹੀਂ ਸੀ। ਤੇ ਬਸ ਅੱਜ ਮੇਰਾ ਮੂਡ ਬਣਿਆ, ਮੈਂ 2-3 ਦਿਨ ਹੋ ਗਏ ਉਸ ਤਰ੍ਹਾਂ ਕਹਿਣ ਡਈ ਸੀ ਕਿ ਛੱਤ ਦੀ ਸਫਾਈ ਕਰਨ ਚੱਲੀਏ ਹੈ ਨਾ, ਛੱਤ ਦੀ ਸਫਾਈ ਕਰੀਏ ਕਿ ਉੱਪਰੋਂ ਜੇ ਮੀਂਹ ਮੂੰਹ ਆ ਗਏ ਤੇ ਬੜਾ ਖਲਾਰਾ ਪੈਣਾ ਵਾ, ਕਿ ਬੜਾ ਔਖਾ ਹੋਣਾ ਵਾ ਜਦੋਂ ਪਾਣੀ ਨਾ ਲੰਘਿਆ ਮੁੜ ਕੇ। ਤੇ ਇਹਨਾਂ ਦਾ ਵੀ ਟਾਈਮ ਟੂਮ ਨਹੀਂ ਹੈਗਾ। ਤੇ ਮੈਂ ਫਿਰ ਅੱਜ ਗੁੱਸਾ ਜਿਹਾ ਖਾ ਕੇ ਤੇ ਮੈਂ ਕਿਹਾ ਮੈਂ ਚੱਲ ਕਰਕੇ ਆਉਣੀ ਆ ਸਫਾਈ ਛੱਤ 'ਤੇ ਜਾ ਕੇ ਉੱਪਰ ਆਪ। ਤੇ ਬਸ ਇੱਥੇ ਲੱਗੀ ਸੀ ਮੈਂ ਸਫਾਈ ਕਰਨ। ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ, ਵਲੋਗ ਤੁਹਾਨੂੰ। ਤੇ ਬਸ ਆਪਣਾ ਕੁਝ ਉਹ ਆਪਣਾ ਸਭ ਲੱਕੜਾਂ ਲੁੱਕੜਾਂ ਜਿਹੜੀਆਂ ਵਾ, ਕੁਝ ਤੋੜੇ 'ਚ ਵਾ, ਮਤਲਬ ਗੱਟੇ ਜਿਹੇ ਵਾਹਵਾ ਵੱਡੇ ਵੱਡੇ ਜਿਹੇ, ਉਹ ਆਪਾਂ ਨੂੰ ਸ਼ਾਇਦ ਚਾਹੀਦੇ ਹੋਣ, ਆਪਾਂ ਮੈਂ ਨਹੀਂ ਸੁੱਟੇ ਵੀ, ਮੈਂ ਚੱਲ ਜੇ ਵਰਤੋਂ ਵਾਲੇ ਹੋਣਗੇ ਚੀਜ਼ ਤੇ ਵਰਤੀ ਜਾਊਗੀ। ਤੇ ਬਾਕੀ ਨਾ ਹੀ ਅਸੀਂ ਅਜੇ ਲੜੀਆਂ ਲਾਈਆਂ ਵਾ। ਮਨਮੀਤ ਦੇ ਪਾਪਾ ਕਹਿੰਦੇ ਨਹੀਂ ਅਜੇ ਨਹੀਂ ਲਾਉਣੀਆਂ, ਕਿ ਮੈਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਬਾਅਦ ਲਾਉਣੀਆਂ ਵਾ, ਕਿ ਉੱਦਣ ਚਲਾਉਣੇ ਆ। ਇਹ ਆਂਦੇ ਕਿ ਪਟਾਕੇ ਵੀ ਚਲਾਉਣੇ ਉੱਦਣ, ਤੇ ਮੈਂ ਕਿਹਾ ਚਲੋ ਠੀਕ ਆ, ਨਾ ਲਾਓ ਅਜੇ। ਤੇ ਬਸ ਅਜੇ ਗੜੇ ਲੱਗੀਆਂ ਸੀ ਲੜੀਆਂ। ਤੇ ਇੱਥੇ ਹੈਗਾ ਸੀਗਾ 8:45 ਦਾ ਟਾਈਮ, 8:30, 8:45 ਦਾ, ਤੇ ਪਰ ਇੰਨੀ ਜ਼ਿਆਦਾ ਧੁੰਦ ਸੀ ਨਾ, ਕੁਛ ਨਹੀਂ ਦੀਦਾ। ਤੇ ਆਹ ਲਾਗੇ ਲਾਗੇ ਸਾਡੇ ਘਰ ਵੇਖੋ ਕਿੰਨੇ ਸੋਹਣੇ ਸੋਹਣੇ ਲੱਗਣ ਡਏ ਆ, ਵੀਡੀਓ ਵਿੱਚ ਕਿੰਨੇ ਸੋਹਣੇ ਆਉਣ ਡਏ ਆ। ਘਰ ਹੈਗੇ ਬੜੇ ਸੋਹਣੇ ਸਾਡੇ ਲਾਗੇ ਲਾਗੇ, ਕਿਉਂਕਿ ਪੇਂਟ ਪੂੰਟ ਹੋਇਆ ਨਾ, ਪੇਂਟ ਹੋ ਜੇ ਘਰ ਨੂੰ ਫਿਰ ਹੋਰ ਜ਼ਿਆਦਾ ਸੋਹਣਾ ਲੱਗਦਾ ਵਾ। ਤੇ ਬਸ ਇੱਥੇ ਅਸੀਂ ਅੱਜ ਪੇਂਟ ਪੂੰਟ ਕੁਛ ਨਹੀਂ ਕਰਵਾਇਆ, ਅਸੀਂ ਬਸ ਥੱਲੇ ਹੀ ਦੋਵਾਂ ਤਿੰਨਾਂ ਕਮਰਿਆਂ 'ਚ ਕਰਵਾਇਆ ਵਾ, ਬਾਕੀ ਰਹਿੰਦਾ ਹੁਣ ਕਰਵਾਵਾਂਗੇ ਕਿਤੇ। ਇਸ ਤਰ੍ਹਾਂ ਹੀ ਆ ਹੌਲੀ ਹੌਲੀ ਕੋਈ ਵੀ ਕੰਮ। ਮੇਰਾ ਲਗਭਗ ਝਾੜੂ ਜਿਹੜਾ ਲੱਗ ਗਿਆ, ਸਿਰਫ ਇੱਕ ਨੁੱਕਰ ਹੀ ਰਹਿ ਗਈ ਤੇ ਇੰਨਾ ਜ਼ਿਆਦਾ ਖਲਾਰਾ ਸੀ ਨਾ, ਕੁਝ ਮੈਂ ਨਾ ਰੇਤਾ ਰੇਤਾ ਜਿਹੜੀ ਥੱਲੇ ਹੈ ਨਾ, ਨਿੱਕੀ ਨਿੱਕੀ ਰੇਤਾ ਜੀ, ਤੇ ਉਹ ਮੈਂ ਇੱਕ ਲਿਫਾਫੇ 'ਚ ਪਾ ਲਈ, ਬਾਕੀ ਸਾਰਾ ਸਾਰਾ ਕੁਛ ਇੱਕ ਲਿਫਾਫੇ 'ਚ ਕਰਕੇ ਨਾ ਮੈਂ ਥੱਲੇ ਅੱਗ ਲਾ ਦੂੰਗੀ। ਸਾਰਾ ਬਾਲਟੀ ਜਿਹੇ 'ਚ ਪਾ ਲਿਆ ਸਾਰਾ ਸਮਾਨ, ਤੇ ਬਾਕੀ ਮੈਂ ਕਿਹਾ ਮੈਂ ਅੱਗ ਲਾ ਦੂੰਗੀ ਬਾਹਰ। ਕੁਝ ਕੱਪੜੇ ਕੁੱਪੜੇ ਪਏ ਵੇਸਟ ਰੱਖੇ ਕਿੰਨੇ ਦਿਨਾਂ ਦੇ ਸਾੜਨ ਵਾਲੇ, ਉਹਨਾਂ ਨੂੰ ਸਾੜ ਦੂੰਗੀ, ਨਾਲੇ ਕੂੜਾ ਕੂੜਾ ਕਾੜਾ ਜਿਹਾ ਕੱਢ ਕੇ ਸਾਰਾ ਸੁੱਟਦੀ। ਇੰਨਾ ਜ਼ਿਆਦਾ ਖਲਾਰਾ ਸੀ ਨਾ, ਵੇਖੋ ਕਿੰਨਾ ਕੂੜਾ ਨਿਕਲਿਆ। ਤੇ ਬਹੁਤ ਸੋਹਣਾ ਜਦੋਂ ਛੱਤ ਦੀ ਸਫਾਈ ਹੋ ਗਈ ਤਾਂ ਬਹੁਤ ਸੋਹਣਾ ਲੱਗਣ ਲੱਗ ਪਿਆ। ਉੱਤੋਂ ਵਿਹੜਾ ਬਹੁਤ ਖੁੱਲ੍ਹਾ ਵਾ, ਖੁੱਲ੍ਹਾ ਡੁੱਲਾ ਆਪਣਾ ਵਿਹੜਾ। ਤੇ ਬਾਕੀ ਮੈਂ ਉਹ ਜਿਹੜੀ ਰੇਤਾ ਰੂਤਾ ਸੀ ਉਹ ਇੱਕ ਲਿਫਾਫੇ 'ਚ ਪਾ ਕੇ ਇੱਕ ਸਾਈਡ 'ਤੇ ਮੈਂ ਰੱਖ ਦਾਂਗੇ, ਉੱਥੇ ਵੱਖਰਾ ਕਰ ਦਾਂਗੇ। ਤੇ ਇੱਥੇ ਮਨਮੀਤ ਦੇ ਪਾਪਾ ਪਤਾ ਨਹੀਂ ਮੈਨੂੰ ਕੀ ਕਹਿਣ ਡਏ ਸੀਗੇ। ਤੇ ਬਾਕੀ ਆਪਾਂ ਛੱਤ ਚੁੱਤ ਦੀ ਕਰਕੇ ਸਫਾਈ ਐਨ ਚੰਗੀ ਤਰ੍ਹਾਂ, ਫਿਰ ਆਪਾਂ ਜਾ ਕੇ ਥੱਲੇ ਤੇ ਬਾਕੀ ਦੇ ਕੰਮ ਆਪਾਂ ਥੱਲੇ ਜਾ ਕੇ ਫਿਰ ਮੈਂ ਕਰਦੀ ਹਾਂ। ਇੱਥੇ ਨਾ ਇਹੀ ਨੁੱਕਰ ਰਹਿੰਦੀ ਸਫਾਈ ਕਰਨ ਵਾਲੀ, ਕੁਝ ਇੱਟਾਂ ਉੱਟਾਂ ਕਾਫੀ ਪਈਆਂ ਵਾ ਤੇ ਕੁਝ ਟੱਬਾਂ 'ਚ ਮਿੱਟੀ ਪਾਈ, ਉਦੋਂ ਮੇਥੀ ਧਨੀਆ ਲਾਇਆ ਸੀ ਤੇ ਮੁੜ ਕੇ ਐਰਕਾ ਤੇ ਲਾਇਆ ਨਹੀਂ ਗਿਆ ਕੁਛ ਨਹੀਂ, ਧਨੀਆ ਧੁਨੀਆ ਲਾਇਆ ਤੇ ਉਦੋਂ ਲਾਇਆ ਸੀਗਾ ਤੇ ਇੰਨਾ ਹੋਇਆ ਨਹੀਂ ਕੁਝ ਕੁ ਠੰਡ ਜਿਹੀ ਦਾ ਕਰਕੇ ਮੁੜ ਕੇ ਨਹੀਂ ਉਹ ਚੱਲਿਆ ਚੁੱਲਿਆ ਜੇ ਨਹੀਂ ਇੰਨਾ। ਤੇ ਬਾਕੀ ਸਗੋਂ ਮੈਂ ਇਹਨਾਂ ਨੂੰ ਕਹਿੰਦੀ, ਮੈਂ ਕਿਹਾ ਆਪਾਂ ਮਿੱਟੀ ਲਿਆਓ, ਇਹ ਮਿੱਟੀ ਆ ਛੱਪੜ ਦੀ ਗੰਦੀ ਜਿਹੀ, ਇਹਦੇ 'ਚ ਨਾ ਕੁਛ ਹੁੰਦਾ ਨਹੀਂ, ਹਾਰਡ ਜਿਹੀ ਮਿੱਟੀ ਆ, ਵਾਹਣ ਦੀ ਮਿੱਟੀ ਹੋਵੇ ਨਾ ਪੈਲੀਆਂ ਦੀ ਪੋਲੀ ਪੋਲੀ ਜਿਹੀ, ਉਹਦੇ 'ਚ ਸਬਜ਼ੀ ਸੁਬਜ਼ੀ, ਸਬਜ਼ੀਆਂ ਨਹੀਂ ਧਨੀਆ ਪਾਲਕ ਬੜੀ ਸੋਹਣੀ ਹੁੰਦੀ ਆ। ਤੇ ਬਾਕੀ ਆ ਇੱਧਰ ਗੁਰਸੇਵਕ ਦੇ ਕੋਠੇ 'ਤੇ ਵੀ ਪਟਾਕੇ ਪਟੂਕੇ ਕੁਝ ਚਲਾਏ ਸੀ, ਮੈਂ ਕੁਝ ਉੱਧਰੋਂ ਵੀ ਪਟਾਕੇ ਜਿਹੜੇ ਲੈ ਆਂਦੇ ਆ।
ਹੂੰਝ ਲਿਆਂਦਾ ਵਾ ਅਤੇ ਬਸ ਆਪਣਾ ਇੰਨਾ ਕੁ ਰਹਿ ਗਿਆ ਏਰੀਆ। ਅਤੇ ਇੱਥੇ ਨਾ ਮੈਨੂੰ ਹੂੰਝਦੀ ਹੂੰਝਦੀ ਝਾੜੂ ਲਾਉਂਦੀ ਲਾਉਂਦੀ ਨੂੰ ਨਾ ਅਤੇ ਯਾਦ ਆਇਆ, ਮੈਂ ਮਨਮੀਤ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਹੋ ਆਪਾਂ ਦੁੱਧ ਉੱਪਰ ਰੱਖ ਕੇ ਆਏ ਹਾਂ ਅਤੇ ਦੁੱਧ ਵੇਖ ਕੇ ਆਓ। ਅਤੇ ਇਹ ਵੇਖਣ ਗਏ ਦੁੱਧ ਅਤੇ ਦੁੱਧ ਜਾਂਦਿਆਂ ਨੂੰ ਨਿਕਲ ਗਿਆ ਸੀ, ਕਹਿੰਦੇ ਉਬਲ ਗਿਆ ਹੁਣ। ਮੈਂ ਕਿਹਾ ਹੋ ਮੈਨੂੰ ਚੇਤਾ ਨਹੀਂ ਰਿਹਾ। ਮੈਂ ਕਿਹਾ ਤੁਸੀਂ ਮੈਨੂੰ ਚੇਤਾ ਕਰਾ ਦਿੰਦੇ। ਕਹਿੰਦੇ ਮੈਨੂੰ ਕੀ ਪਤਾ, ਮੈਨੂੰ ਆਪ ਨਹੀਂ ਚੇਤਾ ਕਿ ਤੂੰ ਦੁੱਧ ਰੱਖ ਕੇ ਆਈ ਆ। ਅਤੇ ਮੈਨੂੰ ਯਾਦ ਹੀ ਨਾ ਆਇਆ। ਮੈਂ ਸਫਾਈ ਦੇ ਵਿੱਚ ਜਦੋਂ ਮੈਂ ਥੱਲੇ ਉੱਪਰ ਗਈ ਨਾ, ਉਦੋਂ ਬਿਲਕੁਲ ਨਹੀਂ ਉਬਲਿਆ, ਕੁਛ ਨਹੀਂ ਹੋਇਆ ਉਹਨੂੰ, ਕਿ ਮੈਂ ਕਿਹਾ ਚੱਲ ਇਹਨੂੰ ਲੱਗਣਾ ਹੀ ਆ 5-10 ਮਿੰਟ। ਅਤੇ ਮੈਨੂੰ ਉੱਪਰ ਅੱਧਾ ਪੌਣਾ ਘੰਟਾ ਲੱਗ ਗਿਆ। ਉੱਪਰ ਬਹੁਤ ਖਿਲਾਰਾ ਸੀਗਾ ਬਹੁਤ ਜ਼ਿਆਦਾ, ਅਤੇ ਉੱਪਰ ਅੱਧਾ ਪੌਣਾ ਘੰਟਾ ਜਿਹੜਾ ਮੈਨੂੰ ਲੱਗ ਗਿਆ ਸਫਾਈ ਕਰਦੀ ਨੂੰ ਛੱਤ ਦੀ ਨੂੰ। ਅਤੇ ਮਨਮੀਤ ਦੇ ਪਾਪਾ ਨੂੰ ਫਿਰ ਇਹਨਾਂ ਨੂੰ ਚੇਤਾ ਜਦੋਂ ਆਇਆ ਤਾਂ ਉਦੋਂ ਇਹਨਾਂ ਨੂੰ ਭੇਜਿਆ ਅਤੇ ਕਹਿੰਦੇ ਉਬਲ ਗਿਆ। ਮੈਂ ਕਿਹਾ ਚੱਲ ਕੋਈ ਨਾ, ਹੁਣ ਥੱਲੇ ਜਾ ਕੇ ਫੇਰ ਸਫਾਈ ਕਰ ਲਾਂਗੇ। ਅਤੇ ਇੱਥੇ ਉੱਪਰ ਇੰਨੀ ਜ਼ਿਆਦਾ ਹਵਾ ਚੱਲਣ ਡਈ ਨਾ, ਇੱਕਦਮ ਬੱਦਲ ਬਹੁਤ ਹੋ ਗਿਆ ਅਤੇ ਨਾਲ ਹਵਾ ਬਹੁਤ ਜ਼ਿਆਦਾ ਚੱਲਣ ਡਈ ਸੀਗੀ। ਅਤੇ ਬਸ ਆਪਣੀ ਛੱਤ ਦੀ ਸਫਾਈ ਸਾਰੀ ਹੋ ਗਈ। ਹੁਣ ਆਪਾਂ ਥੱਲੇ ਜਾ ਕੇ ਅਤੇ ਮਨਮੀਤ ਦੇ ਪਾਪਾ ਕਹਿਣ ਡੇ ਵੀ ਕਿ ਚਾਹ ਬਣਾ, ਫਿਰ ਮੈਂ ਬਣਾਉਂਗੀ ਹੁਣ ਚਾਹ ਥੱਲੇ ਜਾ ਕੇ, ਕਿਉਂਕਿ ਉੱਪਰ ਹਵਾ ਬਹੁਤ ਚੱਲਣ ਡਈ ਅਤੇ ਬਹੁਤ ਠੰਡ ਹੋਈ ਪਈ ਸੀਗੀ ਬਹੁਤ ਜ਼ਿਆਦਾ। ਅਤੇ ਬਾਕੀ ਆਪਾਂ ਕੂੜਾ ਕਾੜਾ ਲੈ ਗਏ ਸੀਗੇ ਥੱਲੇ ਆ ਸਭ ਆਪਾਂ ਉਹ ਛੱਪੜ ਦੇ ਕੰਢੇ 'ਤੇ ਰੱਖ ਕੇ ਅਤੇ ਲਾ ਦੂੰਗੀ ਮੈਂ ਅੱਗ, ਸਭ ਖਲਾਰਾ ਖਲੂਰਾ ਜਿਹਾ ਸਾਂਭ ਦੂੰਗੀ ਹੁਣ। ਐਵੇਂ ਹੀ ਬਹੁਤ ਖਲਾਰਾ ਸੀਗਾ ਉੱਪਰ, ਚਲੋ ਛੱਤ ਹੋ ਗਈ ਸਾਫ਼।
ਜਿਹੜੀ ਮੈਂ ਸਾਰੀ ਸਫਾਈ ਝਾੜੂ ਝੂੜੂ ਲਾ ਆਈ ਹਾਂ ਅਤੇ ਬਾਹਰ ਕੱਖ ਕਾਨ ਜੋ ਲਿਫਾਫਾ ਲਫੂਫਾ ਸਭ ਨੂੰ ਮੈਂ ਅੱਗ ਲਾ ਦਿੱਤੀ ਆ। ਅਤੇ ਇੱਧਰ ਰੱਖੀ ਹੋਈ ਆ ਮੈਂ ਚਾਹ, ਆਂਦੇ ਸੀ ਚਾਹ ਪੀਣੀ ਆ, ਅਤੇ ਕੱਖ ਕਾਨ ਨੂੰ ਅੱਗ ਲਾ ਆਈ ਹਾਂ ਅਤੇ ਇੱਧਰ ਰੱਖੀ ਮੈਂ ਚਾਹ, ਆਂਦੇ ਚਾਹ ਪੀਣੀ ਆ, ਅਤੇ ਪਾਣੀ ਰੱਖਿਆ ਚਾਹ ਦਾ। ਅਤੇ ਇੱਧਰ ਮੈਂ ਦੁੱਧ ਰੱਖ ਕੇ ਉੱਪਰ, ਅਤੇ ਮੈਨੂੰ ਚੇਤਾ ਭੁੱਲ ਗਿਆ ਬਿਜਲੀ ਵਾਲੇ ਚੁੱਲ੍ਹੇ 'ਤੇ, ਅਤੇ ਮੈਨੂੰ ਯਾਦ ਭੁੱਲ ਗਿਆ ਅਤੇ ਸਾਰਾ ਜਦੋਂ ਚੇਤਾ ਆਇਆ ਅਤੇ ਮੈਂ ਇਹਨਾਂ ਨੂੰ ਭੇਜਿਆ ਉੱਪਰੋਂ, ਅਤੇ ਸਾਰਾ ਹੀ ਦੁੱਧ ਜਿਹੜਾ ਉਬਲ ਗਿਆ। ਵੇਖੋ, ਬਹੁਤ ਕੰਮ ਵੱਧ ਗਿਆ, ਦੁੱਧ ਉਬਲਣਾ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ। ਥੱਲੇ ਵੀ ਸਾਰਾ ਡੁੱਲ੍ਹਿਆ ਵਾ। ਅਤੇ ਹੁਣ ਇਹਨੂੰ ਮੈਂ ਕਰਦੀ ਹਾਂ ਸਾਫ਼ ਸਫਾਈ ਇਹਦੀ, ਅਤੇ ਨਾਲੇ ਪੀਂਦੇ ਹਾਂ ਆਪਾਂ ਚਾਹ। ਚਾਹ ਅੱਜ ਨਾ ਹਵਾ ਬਹੁਤ ਜ਼ਿਆਦਾ ਵਗਣ ਡਈ ਅਤੇ ਕੁਝ ਕੱਖ ਕਾਨ ਬੜੇ ਜ਼ਿਆਦਾ ਸੀ, ਖਲਾਰਾ ਖਲੂਰਾ, ਉਹਨੂੰ ਮੈਂ ਅੱਗ ਲਾ ਕੇ ਆਈ ਬਾਹਰ, ਮੈਂ ਲਾ ਆਈ ਬਾਹਰ ਹੀ, ਅਤੇ ਉੱਥੇ ਮੈਂ ਚੱਲ ਅੱਗ ਲਾ ਮੱਚ ਜੂਗਾ ਜਿਹੜਾ ਉੱਪਰੋਂ ਲਾਇਆ ਦੀਵਾਲੀ ਦਾ ਸੀਗਾ, ਬੱਚਿਆਂ ਨੇ ਪਟਾਕੇ ਚਲਾਏ ਅਤੇ ਉਹ ਬੰਦ ਹੀ ਨਹੀਂ ਸੀ ਕੀਤਾ, ਉਹ ਹੁੰਜਿਆ ਨਹੀਂ ਗਿਆ। ਅਤੇ ਅੱਜ ਫਿਰ ਮੈਂ ਕਿਹਾ ਮੀਂਹ ਵੀ ਆਉਣ ਦੀ ਸੰਭਾਵਨਾ ਅਤੇ ਇਹ ਨਾ ਹੋਵੇ ਮੁੜ ਕੇ ਜ਼ਿਆਦਾ ਖਲਾਰਾ ਪਾਈਪਾਂ ਦੇ ਵਿੱਚ ਪੈ ਜੇ। ਅਤੇ ਆਹ ਬਾਕੀ ਮੈਂ ਹੁਣ ਗੈਸ ਚੁੱਲ੍ਹਾ ਜਿਹੜਾ ਕਰਦੀ ਸਾਫ਼।
ਇੱਥੇ ਮਨਮੀਤ ਦੇ ਪਾਪਾ ਜਿਹੜੇ ਚਲ ਗਏ ਸੀਗੇ ਚਾਹ ਪੀ ਕੇ ਅਤੇ ਨਾਲ ਖਾ ਕੇ ਰੋਟੀ, ਲੂਣ ਵਾਲੀਆਂ ਲਾਈਆਂ ਸੀ ਆਪਾਂ ਮੇਥੀ ਵਾਲੀ ਰੋਟੀ। ਰੋਟੀ ਰੂਟੀ ਖਾ ਕੇ ਉਹ ਚਲ ਗਏ, ਆਪਾਂ ਵੀ ਰੋਟੀ ਖਾ ਲਈ, ਦੋ ਫੁਲਕੇ ਚਾਹ ਦੇ ਨਾਲ ਹੀ। ਅਤੇ ਬਸ ਉਹ ਚਲ ਗਏ ਸੀ ਅਤੇ ਮੈਂ ਲੱਗ ਪਈ ਸੀਗੀ ਆ ਦੁੱਧ ਸਾਫ਼ ਕਰਨ, ਹੈ ਨਾ, ਜਿਹੜਾ ਉਬਲਿਆ ਸੀਗਾ, ਵਾਧੇ ਦੀ ਸਫਾਈ ਕਰਨ। ਅਤੇ ਨਾ ਹੀਟਰ ਜਿਹਾ ਸਾਰਾ ਹੀ ਭਰਿਆ ਪਿਆ ਸੀ ਦੁੱਧ ਦੇ ਨਾਲ। ਅਤੇ ਪਹਿਲਾਂ ਮੈਂ ਭਾਂਡੇ ਸਾਰੇ ਇਕੱਠੇ ਕੀਤੇ ਅਤੇ ਉਸ ਤੋਂ ਬਾਅਦ ਮੈਂ ਸਾਰਾ ਹੀ ਜਿਹੜਾ ਦੁੱਧ ਹੈ ਚੰਗੀ ਤਰ੍ਹਾਂ ਸਾਫ਼ ਕਰੂੰਗੀ ਨਾ। ਐਂ ਜੰਮ ਗਿਆ ਸੀਗਾ, ਮਤਲਬ ਰਿੱਝ ਰਿੱਝ ਕੇ ਨਾ ਉਹ ਸੇਕ ਦੇ ਉੱਤੇ ਸੇਕ ਵੀ ਸੀਗਾ, ਕੁਝ ਸੇਕ ਦਾ ਕਰਕੇ ਵੀ ਜੰਮ ਗਿਆ। ਅਤੇ ਮੈਂ ਨਾ ਲੱਗੀ ਸੀ ਬਨੈਣ ਨਾਲ ਸਾਫ਼ ਕਰਨ, ਅਤੇ ਉਹ ਮੇਰੇ ਤੋਂ ਮੈਂ ਕਿਹਾ ਹੋਣਾ ਨਹੀਂ ਉਸ ਤਰ੍ਹਾਂ ਕਿ ਬਨੈਣ ਨਾਲ ਸਾਫ਼ ਨਹੀਂ ਹੋਣਾ, ਪੂਰਾ ਐਂ ਦੁੱਧ ਨਾਲ ਭਰਿਆ ਪਿਆ ਸੀਗਾ।
ਤੇ ਮੈਂ ਕਿਹਾ ਚੱਲ ਇਹਨੂੰ ਨਾ ਧੋ ਦਿੰਦੀ ਹਾਂ ਸਟੀਲ ਵੂਲ ਦੇ ਨਾਲ ਨਾ, ਇਹਨੂੰ ਸਾਫ਼ ਕਰ ਦਿੰਦੀ, ਚੰਗੀ ਤਰ੍ਹਾਂ ਧੋ ਦਿੰਦੀ ਹਾਂ, ਕਿਉਂਕਿ ਦੁੱਧ ਕਾਫੀ ਉਬਲ ਗਿਆ। ਇਸ ਤਰ੍ਹਾਂ ਨਹੀਂ ਜਦੋਂ ਮਤਲਬ ਉੱਪਰ ਕੋਈ ਕੰਮ ਕਰਦੇ, ਮਤਲਬ ਮੇਰੇ ਨਾਲ ਬਹੁਤ ਵਾਰੀ ਹੋਇਆ, ਇੱਕ ਵਾਰੀ ਨਹੀਂ। ਮੈਂ ਜਦੋਂ ਕੋਈ ਕੰਮ ਕਰਨ ਲੱਗ ਪੈਂਦੀ ਹਾਂ ਨਾ, ਮੈਨੂੰ ਯਾਦ ਭੁੱਲ ਜਾਂਦਾ ਕਿ ਮੈਂ ਦੁੱਧ ਉੱਪਰ ਰੱਖਿਆ ਜਾਂ ਨਹੀਂ ਰੱਖਿਆ, ਮੈਨੂੰ ਚੇਤਾ ਭੁੱਲ ਜਾਂਦਾ ਵਾ। ਅਤੇ ਬਸ ਇੱਥੇ ਮੈਂ ਡਈ ਸੀ ਸਾਫ਼ ਸਫਾਈ ਕਰਨ ਆਪਣੀ ਰਸੋਈ ਦੀ, ਅਤੇ ਉਸ ਤੋਂ ਬਾਅਦ ਮੈਂ ਝਾੜੂ ਜਿਹੜਾ ਲਾ ਲੂੰਗੀ ਅੰਦਰਾਂ 'ਚ, ਅੰਦਰਾਂ 'ਚ ਝਾੜੂ ਲਾ ਕੇ, ਵਿਹੜੇ 'ਚ ਲਾ ਕੇ। ਧੁੱਪ ਤੇ ਬਹੁਤ ਦਿਨ ਹੋ ਗਏ ਨਹੀਂ ਲੱਗਣ ਡਈ, ਉਸ ਦਿਨ ਵੀ ਨਹੀਂ ਲੱਗੀ, ਪਿਛਲੇ ਬੁੱਧਵਾਰ ਦੀ ਵੀਡੀਓ ਵਾ। ਅਤੇ ਬਾਕੀ ਮੈਂ ਕੱਪੜੇ ਜਿਹੜੇ ਮਸ਼ੀਨ ਦੇ ਵਿੱਚ ਪਾਏ ਆ, ਮੈਂ ਕਿਹਾ ਚੰਗੀ ਤਰ੍ਹਾਂ ਇੱਕ ਵਾਰੀ ਐਂ ਧੁੱਪ ਧੁੱਪ ਜਾਣਗੇ ਅਤੇ ਉਸ ਤੋਂ ਬਾਅਦ ਮੈਂ ਕੱਢ ਦਿੰਦੀ ਹਾਂ ਕੱਪੜੇ, ਅਤੇ ਨਾਲ ਨਾਲ ਮੈਂ ਡਈ ਅੰਦਰਾਂ ਦੀ ਸਾਫ਼ ਸਫਾਈ ਕਰਨ। ਲਓ ਜੀ, ਇੱਥੇ ਹੋ ਗਿਆ 3:15 ਦਾ ਟਾਈਮ ਅਤੇ ਕੱਪੜਿਆਂ ਨੂੰ ਕਾਫੀ, ਮੇਰੇ ਨੂੰ ਕੱਪੜੇ ਕਾਫੀ ਅਤੇ ਧੋਂਦੇ ਧੋਂਦੇ ਇੰਨਾ ਕੁ ਟਾਈਮ ਹੋ ਗਿਆ ਕਿ ਧੁੱਪ ਨਹੀਂ ਲੱਗਣੀ, ਬਹੁਤ ਹੋ ਗਿਆ ਵਾ ਖਲਾਰਾ ਜਿਹਾ। ਅਤੇ ਬੱਚੇ ਵੀ ਆਪਣੇ ਆ ਗਏ ਸਕੂਲੋਂ 1:30 ਵਜੇ, ਮਨਮੀਤ ਦੇ ਪਾਪਾ ਲੈ ਆਏ। ਫਤਿਹ ਸਵੇਰੇ ਰੋਂਦਾ ਹੀ, ਕਹਿੰਦਾ ਮੈਂ ਨਹੀਂ ਜਾਣਾ, ਅਤੇ ਇੱਕ ਨਾ ਇਹਨੂੰ ਜ਼ੁਕਾਮ ਅਤੇ ਬੁਖਾਰ ਕਾਫੀ ਸੀਗਾ, ਉਹਦਾ ਕਰਕੇ ਮਤਲਬ ਮੈਂ ਕਿਹਾ ਚੱਲ ਲੈ ਆਓ, ਰੋਜ਼ ਰੋਂਦਾ ਵਾ, 2-3 ਦਿਨ ਹੋ ਗਏ, ਪਾਪਾ ਲੈ ਕੇ ਆਓ, ਲੈ ਕੇ ਆਓ, ਅਤੇ ਇਹ ਲੈ ਆਏ। ਅਤੇ ਆਉਂਦੇ ਚਲੋ ਬੱਚਿਆਂ ਨੂੰ ਆਪਾਂ ਰੋਟੀ ਪਾਣੀ ਦੇ ਕੇ ਅਤੇ ਚਾਹ ਪੀ ਕੇ ਅਤੇ ਮਨਮੀਤ ਦੇ ਪਾਪਾ ਚੱਲ ਗਏ ਰਈਏ ਨਾਲ, ਫਿਰ ਰੋਟੀ ਖਾਧੀ। ਸਵੇਰੇ ਲੂਣ ਵਾਲੀ ਖਾਧੇ ਦੋ ਫੁਲਕੇ, ਅਤੇ ਹੁਣ ਕਹਿੰਦੇ ਭੁੱਖ ਲੱਗੀ 1:30-2 ਕੁ ਵਜੇ, ਅਤੇ ਫਿਰ ਉਦੋਂ ਰੋਟੀ ਬਣਾ ਕੇ ਦਿੱਤੀ ਲਾ ਕੇ ਅਤੇ ਬੱਚਿਆਂ ਨੂੰ ਚਾਹ ਪੀਤੀ ਬੱਚਿਆਂ ਨੇ, ਅਤੇ ਨਾਲ ਹੀ ਆਪਾਂ ਚਾਹ ਚੂਹ ਪੀ ਕੇ ਅਤੇ ਬੱਚਿਆਂ ਨੂੰ ਮੈਂ ਨਵਾ ਦਿੱਤਾ ਵਾ। ਨਵਾ ਕੇ ਅਤੇ ਬੱਚਿਆਂ ਦੀ ਯੂਨੀਫਾਰਮ ਦੋਵਾਂ ਦੀ ਚਲੋ ਹੈ ਨਾ ਅੱਜ ਟਾਈਮ ਨਾਲ ਆ ਗਏ, ਅਤੇ ਕੱਪੜੇ ਕਾਫੀ ਸੀਗੇ, ਕੱਪੜਿਆਂ ਨੂੰ ਵਾਹਵਾ ਲੇਟ ਹੋ ਗਈ, ਬਸ ਧੁੱਪ ਗਏ ਹੁਣ, ਇਹੀ ਸੀ ਜਿਹੜੇ ਮੈਂ ਸੁੱਕਣੇ ਪਾਉਣ ਡਈ ਸੀ। ਅਤੇ ਕੱਪੜੇ ਬੱਚਿਆਂ ਦੀਆਂ ਵੀ ਵਰਦੀਆਂ ਵਗੈਰਾ ਧੁੱਪ ਗਈਆਂ, ਮੈਂ ਚਲੋ ਕੰਮ ਹੋ ਗਿਆ ਨਾ, ਵਰਦੀਆਂ ਵੁਰਦੀਆਂ ਵੀ ਧੁੱਪ ਗਈਆਂ ਅਤੇ ਚੱਲ ਸੁੱਕਣ ਤੇ ਸੁੱਕਦੇ ਤੇ ਆਪੇ ਰਹਿਣੇ, ਧੁੱਪੇ ਹੋਣ ਸਹੀ ਅਤੇ ਸੁੱਕਦੇ ਤੇ ਇਸ ਤਰ੍ਹਾਂ ਉਸ ਤਰ੍ਹਾਂ ਹੀ ਰਹਿਣੇ।
ਚੰਗਾ। ਕਿਹੜਾ ਤਜਰਬਾ?
ਅਤੇ ਗੁਰਫਤਿਹ ਨੇ ਇੱਥੇ ਸੇਵਕ ਨੂੰ ਕਹਿਣ ਡਿਆ, ਕਹਿੰਦੇ ਚਾਚੂ ਅੱਜ ਮੈਂ ਤੇਰੇ ਕੋਲ ਟਿਊਸ਼ਨ ਪੜ੍ਹਨਾ ਵਾ, ਅਤੇ ਮੈਂ ਕਹਿੰਦੀ ਸੇਵਕ ਵਾਕਈ ਟਿਊਸ਼ਨ ਅੱਜ ਤੂੰ ਪੜ੍ਹਾਈ ਫਤਿਹ ਨੂੰ, ਜਾਂਦਾ ਨਹੀਂ ਟਿਊਸ਼ਨ, ਲਾਗੇ ਘੱਲਦੀ ਹਾਂ ਅਤੇ ਸਿਰਫ 2 ਦਿਨ ਗਿਆ, ਮੁੜ ਕੇ ਫੇਰ ਜਾਂਦਾ ਵਾ।
ਕੀ ਕਰਤਾ ਈ ਓ? ਸਾਡਾ ਪਾਣੀ ਤੇ ਨਹੀਂ।
ਅਤੇ ਇੱਕ ਇਹਨੂੰ ਜ਼ੁਕਾਮ ਅਤੇ ਬੁਖਾਰ ਕਿੰਨੇ ਦਿਨਾਂ ਤੋਂ ਇਹ ਠੀਕ ਵੀ ਨਹੀਂ ਆ, ਅਤੇ ਇਸ ਕਰਕੇ ਮੈਂ ਇਹਨੂੰ ਕਹਿਣ ਡਈ ਕਿ ਚੱਲ ਵੇਖ ਲੈਂਦੇ ਵਾਂ ਗੁਰਸੇਵਕ ਕੋਲੋਂ ਪੜ੍ਹਾ ਕੇ, ਜੇ ਪੜ੍ਹ ਲੂ ਤੇ। ਚਲੋ ਜੀ ਠੀਕ ਆ, ਫਿਰ ਮਿਲਦੇ।